ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰੇ ਦਰਸ਼ਕਾਂ ਨੇ ਸਾਡੇ TikTok channel ਤੇ ਸਾਰਾ ਪਿਆਰ ਦਿੱਤਾ ਤੇ ਬਹੁਤ ਸਾਰੇ ਫੋਨ ਕਾਲਸ ਆਈਆਂ ਕਿ ਸਾਨੂੰ ਤੁਸੀਂ YouTube channel ਤੇ ਆਪਣੀਆਂ ਰੈਸਪੀਆਂ ਸ਼ੇਅਰ ਕਰੋ। ਅੱਜ ਆਪਾਂ ਗੁਲਗੁਲਿਆਂ ਦੀ ਰੈਸਪੀ ਸ਼ੁਰੂ ਕਰਨ ਲੱਗੇ ਹਾਂ। ਸਾਉਣ ਮਹੀਨਾ ਆ ਰਿਹਾ, ਇਸ ਕਰਕੇ ਤੁਸੀਂ ਘਰ ਵਿੱਚ ਬਣਾਓ ਅਤੇ ਬੱਚਿਆਂ ਨੂੰ ਖਵਾਓ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿਓਗੇ। ਹਾਂਜੀ, ਹੁਣ ਆਪਾਂ ਗੁਲਗੁਲਿਆਂ ਦੀ ਰੈਸਪੀ ਬਣਾਉਣ ਨੂੰ ਸ਼ੁਰੂ ਕਰਨ ਲੱਗੇ ਹਾਂ ਜੀ। ਇਹ 2 ਗਲਾਸ ਆਪਾਂ ਆਟਾ ਲੈਣਾ ਜੀ ਤੇ 1 ਕੱਪ ਲੈਣਾ, 1 ਗਲਾਸ ਲੈਣਾ ਆਪਾਂ ਗੁੜ ਦਾ ਜੀ, ਸ਼ੱਕਰ ਦਾ ਜੀ, ਹੈ ਨਾ। ਤੇ ਉਹਨੂੰ ਆਪਾਂ ਸ਼ੱਕਰ ਨੂੰ ਪਾ ਕੇ ਤੇ 1 ਗਲਾਸ ਪਾਣੀ ਦਾ ਘੋਲ ਲੈਣਾ ਜੀ। ਇਹਨੂੰ ਆਪਾਂ 10-15 ਮਿੰਟ ਤੱਕ ਦਾ ਘੋਲ ਬਣਾ ਕੇ ਰੱਖਣਾ ਜੀ। ਜਦੋਂ ਇਹ ਘੁਲ ਜੂਗਾ ਚੰਗੀ ਤਰ੍ਹਾਂ, ਫਿਰ ਆਪਾਂ ਆਟੇ ਦੇ ਵਿੱਚ ਮਿਕਸ ਕਰਾਂਗੇ ਜੀ। ਹਾਂਜੀ, 1 ਚਮਚਾ ਆਪਾਂ ਸੌਂਫ ਦਾ ਪਾ ਲੈਣਾ ਜੀ। ਹੁਣ ਆਪਾਂ ਘੋਲ ਨੂੰ ਵੈਸੇ ਤਾਂ ਹੱਥ ਨਾਲ ਵੀ ਗੁੰਨ ਸਕਦੇ ਹਾਂ ਜੀ, ਪਰ ਆਪਣੇ ਕੋਲੇ ਮਸ਼ੀਨ ਹੋਣ ਕਰਕੇ ਆਪਾਂ ਮਸ਼ੀਨ 'ਚ ਹੀ ਪਾ ਰਹੇ ਹਾਂ ਜੀ। ਹਾਫ ਚਮਚਾ ਵਿੱਚ ਪਾ ਲੈਣਾ ਜੀ ਬੇਕਿੰਗ ਪਾਊਡਰ ਜੀ। ਪਾ ਲੈਣੇ ਆ ਜੀ। ਇਹਦੇ ਨਾਲ ਆਪਣੇ ਹੋਰ ਵੀ ਕ੍ਰਿਸਪੀ ਤੇ ਪੋਲੇ gulgule ਬਣਨਗੇ ਜੀ। ਗੁਲਗੁਲਿਆਂ ਦਾ ਮਿਸ਼ਰਣ ਰੈਡੀ ਹੋ ਗਿਆ ਜੀ। ਹੁਣ ਆਪਾਂ ਇਹਨੂੰ 10-15 ਮਿੰਟ ਲਈ ਰੱਖਾਂਗੇ ਜੀ। ਹਾਂਜੀ, ਹੁਣ ਆਪਣਾ ਤੇਲ ਗਰਮ ਹੋ ਚੁੱਕਿਆ ਤੇ ਤੁਸੀਂ ਹੱਥ ਨਾਲ ਵੀ ਪਾ ਸਕਦੇ ਆ ਵੈਸੇ ਤਾਂ, ਪਰ ਜੇ ਤੁਸੀਂ ਚਮਚੇ ਨਾਲ ਪਾਉਣੇ ਆ ਤਾਂ ਚਮਚੇ ਨਾਲ ਵੀ ਪਾ ਸਕਦੇ ਆ ਛੋਟੇ ਛੋਟੇ। ਤੇਲ ਨੂੰ ਜ਼ਿਆਦਾ ਗਰਮ ਸੇਕ ਤੇ ਜ਼ਿਆਦਾ ਨਹੀਂ ਰੱਖਣਾ, ਥੋੜੇ ਜਿਹੇ ਸਲੋ ਤੇ ਰੱਖਣਾ, ਕਿਉਂਕਿ ਨਹੀਂ ਤਾਂ ਵਿੱਚੋਂ ਨਾ gulgule ਕੱਚੇ ਰਹਿ ਜਾਂਦੇ ਆ। ਥੋੜੇ ਥੋੜੇ ਸੇਕ ਤੇ ਸਲੋ ਸਲੋ ਜੀ ਆਪਾਂ ਇਹਨੂੰ ਰੱਖਾਂਗੇ।
ਹਾਂਜੀ, ਹੁਣ ਆਪਣੇ gulgule ਬਣ ਕੇ ਤਿਆਰ ਹੋ ਗਿਆ ਜੀ। ਹੁਣ ਮੈਂ ਤੁਹਾਨੂੰ ਨਾ ਇੱਕ ਤੋੜ ਕੇ ਦਿਖਾਉਣੀ ਆ। ਦੇਖੋ, ਆਪਣੇ gulgule ਬੜੇ ਸੌਫਟ ਤੇ ਕ੍ਰਿਸਪੀ ਜਿਹੇ ਬਣੇ ਆ। ਹਾਂਜੀ, ਅੱਜ ਆਪਣੀ ਗੁਲਗੁਲਿਆਂ ਦੀ ਰੈਸਿਪੀ ਜਿਹੜੀ ਕੰਪਲੀਟ ਹੋ ਗਈ ਹੈ ਜੀ। ਹੁਣ ਵੱਧ ਤੋਂ ਵੱਧ ਸਾਨੂੰ ਲਾਈਕ ਤੇ ਕਮੈਂਟ ਕਰੋ, ਨੈਕਸਟ ਟਾਈਮ ਤੁਹਾਨੂੰ ਕਿਹੜੀ ਰੈਸਿਪੀ ਚਾਹੀਦੀ ਹੈ। Thank you.